ਸਵਾਗਤ ਹੈ ਕਿਸਾਨ ਭਰਾਵੋ ਤੁਹਾਡਾ ਅੱਜ ਦੀ ਵੀਡੀਓ 'ਚ। ਅੱਜ ਦੀ ਵੀਡੀਓ 'ਚ ਆਪਾਂ ਤੁਹਾਡੇ ਲਈ ਇੱਕ ਪਹਿਲੇ ਸੂਏ ਸੂਣ ਵਾਲੀ ਪੂਰੀ ਚੰਗੀ ਰੰਗਬਾਜ, ਪਿੱਠ ਪੁੜੇ ਦੀ ਚੰਗੀ, ਚੰਗਾ ਹਵਾਨਾ ਝੋਟੀ ਦਾ ਪਹਿਲਾਂ ਝੋਟੀ ਲੈ ਕੇ ਆਏ ਆ। ਸੂਣ ਦੇ ਵਿੱਚ ਕੁਝ ਦਿਨ ਬਾਕੀ ਆ। ਰੰਗ ਦੀ ਗੱਲ ਕਰ ਲਗੇ ਆਪਾਂ, ਕੱਦ ਕਾਠ ਦੀ ਗੱਲ ਕਰ ਲਗੇ ਤਾਂ ਝੋਟੀ ਦਾ ਬਹੁਤ ਹੀ ਚੰਗਾ ਗਾ। ਬਾਕੀ ਪੂਰੀ ਗੱਲਬਾਤ ਆ, ਕਿੰਨੇ ਦਿਨ ਸੂਣ ਦੇ ਵਿੱਚ ਰਹਿੰਦੇ ਹੈਗੇ, ਆਪਾਂ ਗੱਲਬਾਤ ਤੁਹਾਡੀ ਬਾਈ ਗੁਰਜੰਟ ਨਾਲ ਕਰਾਵਾਂਗੇ। ਕਿਸੇ ਵੀ ਭਰਾ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਆਪਣਾ ਮੋਬਾਈਲ ਨੰਬਰ ਹੈ ਜੀ ਸਤਾਨਵੇਂ ਸੱਤ ਤਿਰਾਨਵੇਂ ਚੁਹੱਤਰ ਅੱਠ ਸੌ ਦੋ। ਬਾਈ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਸਭ ਤੋਂ ਪਹਿਲਾਂ ਤਾਂ ਆਪਣਾ ਮੋਬਾਈਲ ਨੰਬਰ ਬੋਲ ਦਿਓ।
ਅਠਾਨਵੇਂ ਸੱਤ ਸੌ ਸਤਾਹਠ ਇਕਤਾਲੀ ਤਿੰਨ ਸੌ ਛੇ।
ਜੀ। ਠੀਕ ਹੈ, ਤੇ ਹੁਣ ਝੋਟੀ ਬਾਰੇ ਦੱਸ ਦਿਓ ਵੀ ਕਿੰਨੇ ਦਿਨ ਸੂਣ ਦੇ ਵਿੱਚ ਰਹਿੰਦੇ ਆ।
ਤਿੰਨ ਤਰੀਕ ਨੂੰ ਦਿਨ ਪੂਰੇ ਆ ਜੀ ਇਹਦੇ।
ਤਿੰਨ ਤਰੀਕ ਨੂੰ ਦਿਨ ਪੂਰੇ ਹੈਗੇ, ਦਸ ਕੁ ਦਿਨ ਸੂਣ ਦੇ ਵਿੱਚ ਰਹਿੰਦੇ ਆ।
ਹਾਂਜੀ, ਦਸ ਦਿਨ ਸੂੰਦੇ ਰਹਿੰਦੇ ਆ ਜੀ।
ਠੀਕ ਹੈ, ਲੈ ਮਿੱਤਰੋ ਦਸ ਦਿਨ ਸੂਣ ਦੇ ਵਿੱਚ ਪਏ ਆ। ਚੰਗਾ ਹਵਾਨਾ ਗਾ ਜਿਹੜਾ ਕਰਮ ਵਾਲੀ ਨੇ ਤਿਆਰ ਕਰ ਲੈਣਾ ਦਸ ਦਿਨਾਂ ਦੇ ਵਿੱਚ। ਤੇ ਕਿਸੇ ਵੀ ਭਰਾ ਨੇ ਝੋਟੀ ਖਰੀਦਣੀ ਹੋਵੇ ਤਾਂ ਸਕਰੀਨ ਤੇ ਮੋਬਾਈਲ ਨੰਬਰ ਚੱਲੀ ਜਾਂਦਾ, ਬਾਈ ਗੁਰਜੰਟ ਨਾਲ ਗੱਲ ਕਰ ਲਿਓ। ਤੇ ਬਾਈ ਡਿਮਾਂਡ ਕੀ ਰੱਖਤੀ ਝੋਟੀ ਦੀ?
ਅੱਸੀ ਹਜ਼ਾਰ ਰੁਪਇਆ ਮੰਗਦੇ।
ਅੱਸੀ ਹਜ਼ਾਰ ਰੁਪਈਆ।
ਹਾਂਜੀ,
ਆਪਣੀ ਵੀਡੀਓ ਵੇਖ ਕੇ ਕੋਈ ਫੋਨ ਲਾਉਂਦਾ ਅੱਸੀ ਹਜ਼ਾਰ ਚੋਂ ਮਾਨਤਾਨ ਹੋ ਜਾਊਗਾ?
ਕਰ ਦਾਂਗੇ ਜੀ, ਬਿਲਕੁਲ ਕਰ ਦਾਂਗੇ ਮਾਨਤਾ ਤੁਹਾਡੀ ਵੀਡੀਓ ਦੇਖ ਕੇ।
ਠੀਕ ਹੈ, ਲੈ ਮਿੱਤਰੋ ਫੋਨ ਕਰ ਲਿਓ, ਸਕਰੀਨ ਤੇ ਮੋਬਾਈਲ ਨੰਬਰ ਚੱਲੀ ਜਾਂਦਾਗਾ। ਬਾਕੀ ਆਪਾਂ ਝੋਟੀ ਥੋੜੀ ਜਿਹੀ ਤੋਰ ਕੇ ਵੀ ਦਿਖਾ ਦਿਆਂਗੇ ਤੁਹਾਨੂੰ। ਕਈ ਭਰਾਵਾਂ ਦੇ ਫੋਨ ਆਉਂਦੇ ਆ ਕਿ ਝੋਟੀ ਤੋਰ ਕੇ ਦਿਖਾਓ ਬਾਈ। ਲੈ ਬਾਈ ਖੋਲਿਓ ਮਾੜੀ ਜਿਹੀ ਗੁਰਜੰਟ। ਲਓ ਬਾਈ ਝੋਟੀ ਖੋਲ ਕੇ ਦਿਖਾ ਦਿੰਦੇ ਆ ਤੁਹਾਨੂੰ ਤੋਰ ਕੇ। ਬਹੁਤ ਹੀ ਚੰਗੀ ਪਲੀ ਵੀ ਝੋਟੀ ਹੈਗੀ, ਕੋਈ ਵਪਾਰ ਦਾ ਕੰਮ ਨਹੀਂ, ਘਰੇਲੂ ਵੀਡੀਓ ਆ। ਕਿਸੇ ਵੀ ਭਰਾ ਨੇ ਝੋਟੀ ਖਰੀਦਣੀ ਹੋਵੇ ਤਾਂ ਸਕਰੀਨ ਤੇ ਮੋਬਾਈਲ ਨੰਬਰ ਚੱਲੀ ਜਾਂਦਾ, ਤੁਸੀਂ ਸੰਪਰਕ ਆ ਜਿਹੜਾ ਇਹ ਤੇ ਕਰ ਸਕਦੇ ਹੋਗੇ। ਬਾਕੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤੇ ਆਪਣੇ ਪੇਜ ਨੂੰ ਫੋਲੋ ਕਰ ਲਓ।